ਜਦੋਂ ਫਿਰ ਅਸੀਂ ਕਿਸੇ ਨੂੰ ਹੱਥ ਪਾਉਂਦੇ ਆ ਨਾ, ਤੇ ਬਿਸ਼ਪ ਸਾਹਿਬ ਨੂੰ ਕੱਚਾ ਭੁੰਨਾ ਨਹੀਂ ਛੱਡੀਦਾ ਵੀ ਇੱਕ ਪਰਚਾ ਕਰਾ ਦਿਓ ਤੇ ਉਹ ਜ਼ਮਾਨਤ ਕਰਵਾ ਲਵੇ। ਘੱਟੋ ਘੱਟ ਤਿੰਨ ਚਾਰ ਪਰਚੇ ਨਾਲ ਬਸਤਾ ਉਹਦਾ ਭਾਰਾ ਕਰੀਦਾ ਕਿ 15-20 ਸਾਲ ਤਰੀਕਾਂ ਭੁਗਤ।
ਅੱਜ ਪਠਾਨਕੋਟ ਵਿਖੇ ਪਾਸਟਰ ਰਾਜੇਸ਼ ਰੰਧਾਵਾ ਜੀ ਦੇ ਚਰਚ ਵਿੱਚ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਮੀਟਿੰਗ ਹੋਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਨੇ ਸ਼ਿਰਕਤ ਕੀਤੀ। ਮੀਟਿੰਗ ਨੂੰ ਸੰਬੋਧਨ ਕਰਦਿਆਂ ਪ੍ਰਧਾਨ ਜਤਿੰਦਰ ਮਸੀਹ ਗੌਰਵ ਨੇ ਕਿਹਾ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਪੰਜਾਬ ਸਮੇਤ ਪੂਰੇ ਭਾਰਤ ਵਿੱਚ ਮਸੀਹ ਭਾਈਚਾਰੇ ਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੀ ਹੈ ਤੇ ਜਿੱਥੇ ਵੀ ਕਿਤੇ ਸਾਡੇ ਪਾਸਟਰ ਸਾਹਿਬਾਨਾਂ ਨੂੰ ਜਾਂ ਮਸੀਹ ਭਾਈਚਾਰੇ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ, ਦਿੱਕਤ ਆਉਂਦੀ ਹੈ, ਤਾਂ ਸਾਡੀ ਕਮੇਟੀ ਜਿਹੜੀ ਆ ਢਾਲ ਬਣ ਕੇ ਉਹ ਖੜ੍ਹੀ ਰਹਿੰਦੀ ਹੈ ਤੇ ਆਪਣੇ ਸਮਾਜ ਦੇ ਲੋਕਾਂ ਦੀ ਰਾਖੀ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਹੈ। ਪ੍ਰਧਾਨ ਜੀ ਨੇ ਦੱਸਿਆ ਕਿ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਵੱਡੀ ਗਿਣਤੀ ਵਿੱਚ ਪਾਸਟਰ ਸਾਹਿਬਾਨਾਂ ਨੇ ਤੇ ਲੀਡਰ ਸਾਹਿਬਾਨਾਂ ਨੇ ਆਪਣੇ ਜਥੇ ਸਮੇਤ, ਪੂਰੀ ਟੀਮ ਸਮੇਤ ਉਹਨਾਂ ਨੇ ਸ਼ਮੂਲੀਅਤ ਕੀਤੀ ਤੇ ਭਵਿੱਖ ਵਿੱਚ ਸਾਥ ਦੇਣ ਦਾ ਵਾਅਦਾ ਕੀਤਾ। ਇਸ ਮੌਕੇ ਤੇ ਬਿਸ਼ਪ ਅਸ਼ੋਕ ਜੀ ਤੇ ਬਿਸ਼ਪ ਜੋਗਿੰਦਰ ਜੀ ਤੇ ਪਾਸਟਰ ਸੁਖਬੀਰ ਔਰ ਪਾਸਟਰ ਸੁਰਿੰਦਰ, ਪਾਸਟਰ ਦੀਪਕ ਆਦਿ ਹੋਰ ਵੀ ਕਈ ਪਤਵੰਤੇ ਸੱਜਣ ਇਸ ਮੀਟਿੰਗ ਦੇ ਵਿੱਚ ਹਾਜ਼ਰ ਸਨ, ਜਿਸ ਦੀਆਂ ਤਸਵੀਰਾਂ ਤੁਸੀਂ ਮੌਕੇ ਦੇ ਉੱਤੇ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਬਿਸ਼ਪ ਜੋਗਿੰਦਰ ਜੀ ਨੇ ਦੱਸਿਆ ਵੀ ਬਹੁਤ ਵਿਰੋਧ ਜਿਹੜਾ ਸਾਡੇ ਲੋਕਾਂ ਨੇ ਸਹਿਆ, ਸਾਡੇ ਲੋਕਾਂ ਨੂੰ ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ ਬੇਇੱਜ਼ਤ ਕਰਕੇ ਬਾਹਰ ਕੱਢਿਆ ਜਾਂਦਾ ਸੀ। ਸਾਡੇ ਲੋਕਾਂ ਦੀ ਦਰਖਾਸਤ ਤੱਕ ਨਹੀਂ ਲਈ ਜਾਂਦੀ ਸੀ। ਔਰ ਜੇ ਕਿਤੇ ਸਾਡੇ ਲੋਕ ਭੁਲੇਖੇ ਦੇ ਨਾਲ ਕਿਤੇ ਕੋਰਟ ਕਚਹਿਰੀ 'ਚ ਵੀ ਚੱਲ ਜਾਂਦੇ ਸੀ, ਉੱਥੇ ਵੀ ਉਹਨਾਂ ਦੇ ਨਾਲ ਧੱਕਾ ਹੁੰਦਾ ਸੀ। ਸੋ ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਬਹੁਤ ਮਾਹੌਲ ਖਰਾਬ ਹੋ ਚੁੱਕਾ ਸੀ, ਜੋ ਬਾਹਰਲੀਆਂ ਤਾਕਤਾਂ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਸੀ, ਜਿਨ੍ਹਾਂ ਵਿੱਚ ਅੰਮ੍ਰਿਤਪਾਲ ਨਾਮ ਦਾ ਬੰਦਾ ਬਾਹਰੋਂ ਆਇਆ ਔਰ ਅਸੀਂ ਉਹਨੇ ਇੱਕ ਮੂਵਮੈਂਟ ਖੜ੍ਹੀ ਕਰਤੀ ਪੂਰੇ ਪੰਜਾਬ ਦੇ ਵਿੱਚ। ਉਹਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਜਿਹੜਾ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਆ, ਉਹ ਆਪਣੇ ਆਪ ਨੂੰ ਨਹੀਂ ਬਚਾ ਸਕਿਆ, ਤੁਹਾਨੂੰ ਕਿੱਥੇ ਬਚਾਏਗਾ? ਔਰ ਇਹ ਵੀ ਗੱਲ ਕੀਤੀ ਵੀ ਪਿੰਡਾਂ ਦੇ ਬਾਹਰ ਪੋਸਟਰ ਲਾ ਦਿਓ, ਅਗਰ ਕੋਈ ਪਰਮੇਸ਼ਵਰ ਦਾ ਦਾਸ ਜਾਂ ਪਾਸਟਰ ਕੋਈ ਪਿੰਡ 'ਚ ਵੜੇਗਾ, ਉਹਦੀ ਲੱਤਾਂ ਬਾਹਾਂ ਤੋੜ ਦਿੱਤੀਆਂ ਜਾਣਗੀਆਂ। ਸੋ ਕਿਹਾ ਸੀ ਕਿ ਨਹੀਂ ਕਿਹਾ ਸੀ?
ਔਰ ਜਦੋਂ ਚੀਜ਼ਾਂ ਮੇਰੇ ਸਾਹਮਣੇ ਆਈਆਂ, ਯਕੀਨ ਮੰਨਿਓ, ਮੇਰਾ ਖੂਨ ਬਹੁਤ ਖੋਲਿਆ। ਮੈਂ ਅੰਕੁਰ ਨਰੂਲਾ ਮਿਨਿਸਟਰੀ ਦੇ ਵਿੱਚ ਸੇਵਾ ਕਰ ਰਿਹਾ ਸਾਂ। ਤੁਹਾਨੂੰ ਪਤਾ ਵੀ 40 ਤੋਂ 45 ਲੱਖ ਫੋਲੋਵਰ ਸਾਡਾ ਪੰਜਾਬ 'ਚ ਹੈ, ਪੂਰੇ ਇੰਡੀਆ 'ਚ 10 ਕਰੋੜ ਨੇ। 2 ਲੱਖ ਲੋਕ ਸਾਡੀ ਚਰਚ 'ਚ ਆਉਂਦੇ ਨੇ। ਗੁਰਦਾਸਪੁਰ ਦੀ ਜਿਹੜੀ ਬ੍ਰਾਂਚ, ਉੱਤੇ 70,000 ਲੋਕ ਆਉਂਦੇ ਨੇ। ਬਟਾਲਾ ਦੇ ਵਿੱਚ 30,000 ਲੋਕ ਆਉਂਦੇ ਨੇ। ਅਗਰ ਪੂਰੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਲੋਕ ਮਿਲਾ ਲਈਏ, ਬ੍ਰਾਂਚਾਂ ਮਿਲਾ ਲਈਏ, ਤੇ 5 ਲੱਖ ਦੇ ਕਰੀਬ ਲੋਕ ਸਾਡੇ ਕੋਲ ਚਰਚ 'ਚ ਆਉਂਦੇ ਨੇ। ਤੇ ਸਾਡੇ ਤੇ ਜ਼ਿੰਮੇਵਾਰੀ ਤਾਂ ਬਹੁਤ ਵੱਡੀ ਸੀ ਪਹਿਲਾਂ ਤੋਂ, ਮਗਰ ਮੈਂ ਚਿੰਤਤ ਸਾਂ ਇਸ ਚੀਜ਼ ਨੂੰ ਲੈ ਕੇ ਵੀ ਇਹ ਕੀ ਬਣ ਰਿਹਾ। ਪੂਰੇ ਪੰਜਾਬ ਦੇ ਵਿੱਚ ਸਾਡੇ ਮਸੀਹ ਭਾਈਚਾਰੇ ਨੂੰ ਇੱਕ ਕੀੜੇ ਮਕੌੜੇ ਦੀ ਵਰਗਾ ਦੇਖਿਆ ਜਾ ਰਿਹਾ। ਸਾਡੇ ਲੋਕ ਧਰਨੇ ਲਾਉਂਦੇ ਨੇ, ਸਾਡੇ ਲੋਕ ਦਿਹਾੜੀਦਾਰ ਨੇ, ਭੱਠਿਆਂ ਤੇ ਕੰਮ ਕਰਨ ਵਾਲੇ ਨੇ, ਰਿਕਸ਼ਾ ਚਲਾਉਣ ਵਾਲੇ ਨੇ, ਸਬਜ਼ੀਆਂ ਵੇਚਣ ਵਾਲੇ ਨੇ। ਉਹ ਆਪਣੀਆਂ ਦਿਹਾੜੀਆਂ ਤੋੜ ਕੇ ਜਦੋਂ ਧਰਨੇ ਵੀ ਲਾਉਂਦੇ ਨੇ ਤਾਂ ਉਹਨਾਂ ਦੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ। ਫਿਰ ਮੈਨੂੰ ਅਪੋਸਟਲ ਅੰਕੁਰ ਨਰੂਲਾ ਜੀ ਨੇ ਆਪਣੇ ਘਰ ਬੁਲਾਇਆ। ਉਹਨਾਂ ਨੇ ਕਿਹਾ ਵੀ ਮੈਂ ਇੱਕ ਕਮੇਟੀ ਬਣਾਉਣਾ ਚਾਹੁੰਦਾ, ਜਿਹੜੀ ਕਮੇਟੀ ਪੂਰੇ ਵਰਲਡ ਦੇ ਵਿੱਚ ਕੰਮ ਕਰੇ ਔਰ ਆਪਣੇ ਮਸੀਹ ਭਾਈਚਾਰੇ ਦੀ ਸਾਰ ਲਵੇ। ਔਰ ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਕਮੇਟੀ ਦੀ ਲੋੜ ਤੇ ਨਹੀਂ, ਆਪਣੀ ਚਰਚ ਬਹੁਤ ਵੱਡੀ ਆ। ਅਗਰ ਕੋਈ ਸਾਡੀ ਚਰਚ 'ਚ ਆਏਗਾ ਜਾਂ ਕੋਈ ਆ ਕੇ ਬਦਮਾਸ਼ੀ ਕਰੇਗਾ ਜਾਂ ਬ੍ਰਾਂਚ ਦੇ ਵਿੱਚ ਬਦਮਾਸ਼ੀ ਕਰੇਗਾ, ਉਹਨੂੰ ਨੱਥ ਅਸੀਂ ਪਾ ਦਿਆਂਗੇ। ਉਹਨਾਂ ਨੇ ਕਿਹਾ ਮੈਂ ਆਪਣੀਆਂ ਚਰਚਾਂ ਦੀ ਗੱਲ ਨਹੀਂ ਕਰ ਰਿਹਾ ਜਾਂ ਮੈਂ ਜਿਹੜੇ ਮੇਰੇ ਨਾਲ ਪਰਮੇਸ਼ਵਰ ਦੇ ਦਾਸ ਜੁੜੇ ਨੇ, ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ। ਜਿਹੜੇ ਪਿੰਡਾਂ ਦੇ ਵਿੱਚ ਪਰਮੇਸ਼ਵਰ ਦੇ ਦਾਸ ਸੇਵਾ ਕਰਦੇ ਨੇ, ਜਿਨ੍ਹਾਂ ਕੋਲ 100 ਲੋਕ ਨੇ, 50 ਲੋਕ ਨੇ, 500 ਲੋਕ ਨੇ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਮੈਂ ਉਹਦੇ ਲਈ ਕਮੇਟੀ ਬਣਾਉਣਾ ਚਾਹੁੰਦਾ। ਸੋ ਉਹਨਾਂ ਨੇ ਥਾਪੜਾ ਦੇ ਕੇ ਤੋਰਿਆ। ਪਿਛਲੇ 2-2.5 ਸਾਲਾਂ ਦੇ ਵਿੱਚ ਤੁਸੀਂ ਦੇਖਿਆ ਵੀ ਜਿਹੜੇ ਆਪਣੇ ਆਪ ਨੂੰ ਧੜਾੜ ਮੰਨਦੇ ਸੀ, ਜਿਹੜੇ ਆਪਣੇ ਆਪ ਨੂੰ ਬਹੁਤ ਉੱਚਾ ਸਮਝਦੇ ਸੀ, ਇੱਥੋਂ ਤੱਕ ਵੀ ਜਿਹੜੇ ਪੂਰੇ ਵਰਲਡ ਦੇ ਵਿੱਚ ਜਿਨ੍ਹਾਂ ਬੰਦਿਆਂ ਦਾ ਨਾਮ ਹੈ, ਜਿਹਦਾ ਮੰਨ ਲਓ ਸਨੀ ਦਿਓਲ ਲਾ ਲਈਏ, ਜਿਹੜੇ ਸਾਡੇ ਇੱਥੋਂ ਗੁਰਦਾਸਪੁਰ ਤੋਂ ਐਮਪੀ ਵੀ ਬਣੇ ਸੀ, ਸਾਰੇ ਅਸੀਂ ਉਹਨਾਂ ਦੇ ਪਰਿਵਾਰ ਨੂੰ ਜਾਣਦੇ ਹਾਂ। ਉਹਨਾਂ ਦੇ ਫਾਦਰ ਸਾਹਿਬ ਧਰਮਿੰਦਰ ਜੀ, ਉਹਨਾਂ ਦੇ ਮਦਰ ਹੇਮਾ ਮਾਲਿਨੀ ਜੀ, ਸਾਰੇ ਅਸੀਂ ਜਾਣਦੇ ਹਾਂ। ਉਹਨਾਂ ਤੇ ਵੀ ਅਸੀਂ ਪਰਚਾ ਦਰਜ ਕਰਵਾ ਕੇ ਉਹਨਾਂ ਨੂੰ ਮਾਫੀਆਂ ਮੰਗਣੇ ਲਾਤਾ। ਮੈਨੂੰ ਲੋਕਾਂ ਨੇ ਕਿਹਾ ਵੀ ਸਨੀ ਦਿਓਲ ਬਹੁਤ ਵੱਡਾ ਬੰਦਾ, ਪ੍ਰਧਾਨ ਜੀ ਤੁਹਾਡੀ ਦੁਸ਼ਮਣੀ ਪੈ ਜੂਗੀ। ਉਹ ਮੈਂ ਕਿਹਾ ਮੇਰਾ ਦੋਸਤ ਪ੍ਰਭੂ ਯੀਸ਼ੂ ਮਸੀਹ ਹੈ, ਮੈਨੂੰ ਦੁਸ਼ਮਣਾਂ ਦੀ ਪਰਵਾਹ ਨਹੀਂ।
ਸੋ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਗਾਣਾ ਸਾਡੇ ਸਾਹਮਣੇ ਆਇਆ, ਜੋ ਰੈਪਰ ਬਾਦਸ਼ਾਹ ਨਾਮ ਦਾ, ਜਿਹਨੇ ਇਹ ਗੱਲ ਕਹੀ ਵੀ ਚਰਚ ਲੱਗੇ ਘਰ ਤੇ ਪਾਸਪੋਰਟ ਲੱਗੇ ਬਾਈਬਲ, ਔਰ ਹੋਰ ਵੀ ਬੜੀ ਭੱਦੀ ਸ਼ਬਦਾਵਲੀ ਉਹ ਗਾਣੇ ਦੇ ਵਿੱਚ ਉਹਨੇ ਬੋਲੀ, ਜਿਹਨੂੰ ਲੈ ਕੇ ਅਸੀਂ ਬਟਾਲਾ ਦੇ ਵਿੱਚ ਪ੍ਰਦਰਸ਼ਨ ਵੀ ਕੀਤਾ ਤੇ ਹੋਰ ਤੇ ਵੀ ਪਰਚਾ ਦਰਜ ਕਰਵਾਇਆ, ਜੋ ਵੀ ਮਾਫੀਆਂ ਮੰਗਦਾ ਫਿਰਦਾ। ਅਗਰ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਾ ਲਈਏ, ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ ਇੱਕ ਨਿਹੰਗ ਸਿੰਘ ਗੁਰਪ੍ਰੀਤ ਚੀਮਾ ਨਾਮ ਦਾ ਬੰਦਾ, ਉਹ ਕਹਿੰਦਾ ਸੀ ਪਵਿੱਤਰ ਬਾਈਬਲ ਦੇ ਵਚਨ ਕੱਢ ਕੱਢ ਕੇ ਦਾਊਦ ਬਾਰੇ ਬੋਲਦਾ ਸੀ, ਕਨਾਨ ਦੀ ਧਰਤੀ ਬਾਰੇ ਬੋਲਦਾ ਸੀ। ਦੇਖੋ, ਅਸੀਂ ਕਿਸੇ ਧਰਮ ਗ੍ਰੰਥ ਬਾਰੇ ਨਹੀਂ ਬੋਲਦੇ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਮਗਰ ਜਿੱਥੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਉੱਥੇ ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਕੋਈ ਸਾਡੇ ਧਰਮ ਦੇ ਉੱਪਰ ਔਰ ਸਾਡੀ ਬਾਈਬਲ ਦੇ ਉੱਪਰ ਟਿੱਪਾ ਟਿੱਪਣੀ ਕਰੇ। ਸੋ ਤਿੰਨ ਪਰਚੇ ਉਹਦੇ ਨਾਮ ਵੀ ਕਰਵਾਏ, ਅੱਜ ਉਹ ਵੀ ਮਿਊਟ ਹੋ ਕੇ ਬੈਠਾ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਨਾਲ। ਸੋ ਸਾਡਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਕੰਮ ਕਰਨ ਦਾ ਇੱਕ ਤਰੀਕਾ ਵਾ, ਜਦੋਂ ਫਿਰ ਅਸੀਂ ਕਿਸੇ ਨੂੰ ਹੱਥ ਪਾਉਂਦੇ ਆ ਨਾ, ਤੇ ਬਿਸ਼ਪ ਸਾਹਿਬ ਨੂੰ ਕੱਚਾ ਭੁੰਨਾ ਨਹੀਂ ਛੱਡੀਦਾ ਵੀ ਇੱਕ ਪਰਚਾ ਕਰਾ ਦਿਓ ਤੇ ਉਹ ਜ਼ਮਾਨਤ ਕਰਵਾ ਲਵੇ। ਘੱਟੋ ਘੱਟ 3-4 ਪਰਚੇ ਨਾਲ ਬਸਤਾ ਉਹਦਾ ਭਾਰਾ ਕਰੀਦਾ ਕਿ 15-20 ਸਾਲ ਤਰੀਕਾਂ ਭੁਗਤ। ਫਿਰ ਉਹ ਤੋਂ ਪਹਿਲੇ ਇੱਕ ਗੁਰਪ੍ਰੀਤ ਉਦਾਸੀ ਨਾਮ ਦਾ ਬੰਦਾ ਆਇਆ ਸੀ, ਉਹ ਵੀ ਪਰਮੇਸ਼ਵਰ ਦੇ ਦਾਸਾਂ ਦੇ ਖਿਲਾਫ ਬਹੁਤ ਬੋਲਦਾ ਸੀ, ਜਿਹਨੂੰ ਕੈਲੀਫੋਰਨੀਆ ਵਾਲਾ ਕਹਿੰਦੇ ਸੀ। ਉਹਨੂੰ ਵੀ 4 ਪਰਚਿਆਂ ਨਾਲ ਨਵਾਜਿਆ, ਜੋ ਵੀ ਮਿਊਟ ਹੋ ਕੇ ਬੈਠਾ। ਸੋ ਇਹ ਜਿਹੜੀ ਤਾਕਤ ਹੈ ਤੁਹਾਡੀ ਦਿੱਤੀ ਹੋਈ ਤਾਕਤ ਹੈ ਪਰਮੇਸ਼ਵਰ ਦੇ ਦਾਸਾਂ ਦੀ, ਪਰਮੇਸ਼ਵਰ ਦੇ ਕਲੀਸਿਆ ਦੀ। ਅਸੀਂ ਦਿਨ ਰਾਤ ਤੁਹਾਡੇ ਨਾਲ ਖੜੇ ਆ, ਭਾਵੇਂ ਉਹ ਪਠਾਨਕੋਟ ਐਸੋਸੀਏਸ਼ਨ ਹੋਵੇ ਜਾਂ ਕੋਈ ਗੁਰਦਾਸਪੁਰ ਦੀ ਐਸੋਸੀਏਸ਼ਨ ਹੋਵੇ ਜਾਂ ਅੰਮ੍ਰਿਤਸਰ ਦੀ ਕੋਈ ਐਸੋਸੀਏਸ਼ਨ ਹੋਵੇ, ਸਾਰੀਆਂ ਐਸੋਸੀਏਸ਼ਨਾਂ ਸਾਡੀਆਂ ਵਾ। ਮੈਂ ਬੇਨਤੀ ਕਰਦਾ ਵੀ ਖੁਸ਼ੀ ਵੇਲੇ ਬੇਸ਼ੱਕ ਸਾਨੂੰ ਨਾ ਬੁਲਾਇਓ, ਜਦੋਂ ਕਿਤੇ ਤੁਹਾਡੇ ਤੇ ਕੋਈ ਭੀੜ ਪਵੇ ਜਾਂ ਕੋਈ ਵਿਰੋਧੀ ਤੁਹਾਨੂੰ ਤੰਗ ਪਰੇਸ਼ਾਨ ਕਰੇ, ਉਦੋਂ ਜ਼ਰੂਰ ਇਸ ਦਾਸ ਨੂੰ ਬੁਲਾਇਓ। ਦੋ ਕਦਮ ਤੁਹਾਡੇ ਤੋਂ ਅੱਗੇ ਹੋ ਕੇ ਚੱਲਾਂਗੇ, ਤੁਹਾਡੇ ਮਗਰ ਨਹੀਂ ਚੱਲਾਂਗੇ। ਕਿਉਂਕਿ ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਵੀ ਤਗੜਾ ਹੋ, ਅਸੀਂ ਤੇਰੇ ਮਗਰ ਆ, ਤਗੜਾ ਹੋ, ਅਸੀਂ ਤੇਰੇ ਮਗਰ ਆ। ਮਗਰ ਮੈਂ ਕਹਿੰਦਾ ਤਗੜੇ ਹੋਵੋ, ਅਸੀਂ ਦੋ ਕਦਮ ਤੁਹਾਡੇ ਤੋਂ ਅੱਗੇ ਖੜੇ ਆ।
ਕਿਉਂਕਿ ਮੇਰਾ ਇੱਕ ਸਟਾਈਲ ਹੈ ਕੰਮ ਕਰਨ ਦਾ, ਮੈਂ ਕਿਸੇ ਦੇ ਮੋਢੇ ਤੇ ਰੱਖ ਕੇ ਬੰਦੂਕ ਨਹੀਂ ਚਲਾਉਂਦਾ, ਮੈਂ ਤੋਪ ਦੇ ਮੂੰਹ ਦੇ ਅੱਗੇ ਆਪਣਾ ਸਿਰ ਦੇਣ ਵਾਲਾ ਬੰਦਾ ਵਾਂ। ਸੋ ਪਿਛਲੇ ਦਿਨਾਂ ਦੇ ਵਿੱਚ ਪਰਮੇਸ਼ਵਰ ਦੀ ਦਇਆ ਨਾਲ ਹਰਿਆਣਾ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਮੇਰਾ 4 ਦਿਨ ਦਾ ਦੌਰਾ ਸੀ। ਹੁਣ ਪੰਜਾਬ ਦੀਆਂ ਮੀਟਿੰਗਾਂ ਸ਼ੁਰੂ ਹੋ ਚੁੱਕੀਆਂ ਔਰ ਬਹੁਤ ਜਲਦ ਅਸੀਂ ਬਾਹਰ ਵੀ ਜਾ ਰਹੇ ਹਾਂ। ਸਾਡੀ ਰੱਬ ਦੀ ਆਵਾਜ਼ ਮਿਨਿਸਟਰੀ ਦੇ ਭੈਣ ਭਰਾ ਸਾਰੇ ਸਾਡੇ ਇੱਥੇ ਆਏ ਨੇ, ਮੈਂ ਇਹਨਾਂ ਦਾ welcome ਕਰਦਾ। ਔਰ ਬਹੁਤ ਜਲਦ ਯੂਕੇ ਦੇ ਵਿੱਚ ਪਾਸਟਰ ਜੀ ਪ੍ਰੋਗਰਾਮ ਰੱਖ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਨੇ ਪ੍ਰੋਗਰਾਮ ਰੱਖਿਆ ਪਰ ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਯੂਕੇ ਦੇ ਵਿੱਚ ਆਉਣਾ ਤੇ ਪੂਰੇ ਯੂਰਪ ਦੇ ਵਿੱਚ ਅਸੀਂ ਜਾਣਾ। ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਿਹਾ ਠੀਕ ਹੈ ਜੀ, ਤੁਸੀਂ ਕਰੋ ਤਿਆਰੀ ਤੇ ਮੈਂ ਆਉਂਗਾ। ਉਹਨਾਂ ਨੇ ਪੋਸਟਰ ਲਾਤੇ ਸਾਰੇ ਬੰਨੇ, ਉਹ ਮੇਰੇ ਦਿਮਾਗ ਚੋਂ ਨਿਕਲ ਗਿਆ, ਕਿਉਂਕਿ ਮੇਰੀ ਇੱਕ ਆਦਤ ਆ, ਮੈਂ ਜਿੱਥੇ ਵੀ ਜਾਣਾ ਪਰਮੇਸ਼ਵਰ ਦੇ ਦਾਸ ਅਪੋਸਟਲ ਅੰਕੁਰ ਨਰੂਲਾ ਜੀ ਕੋਲੋਂ ਇਜਾਜ਼ਤ ਲੈ ਕੇ ਜਾਣਾ, ਕਿਉਂਕਿ ਮੇਰੇ ਮੈਂਟਰ ਨੇ, ਮੇਰੀ ਡੋਰ ਉਹਨਾਂ ਦੇ ਹੱਥ 'ਚ ਆ। ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਤੁਸੀਂ ਯੂਕੇ ਜਾ ਰਹੇ ਹੋ? ਮੈਂ ਕਿਹਾ ਜੀ ਮੈਂ ਤੇ ਤੁਹਾਡੇ ਤੋਂ ਪੁੱਛੇ ਬਿਨਾਂ ਦਿੱਲੀ ਨਹੀਂ ਜਾਂਦਾ ਤੇ ਯੂਕੇ ਕਿੱਥੇ ਜਾਣਾ? ਕਹਿੰਦੇ ਤੁਹਾਡੇ ਬਾਹਰ ਪੋਸਟਰ ਲੱਗੇ ਆ। ਮੈਂ ਕਿਹਾ ਜੀ ਜਾਣਾ ਤੇ ਜ਼ਰੂਰ ਸੀ, ਮਗਰ ਤੁਹਾਡੇ ਕੋਲ ਇਜਾਜ਼ਤ ਨਹੀਂ ਲਈ ਗਈ। ਸੋ ਫਿਰ ਮੈਂ ਯੂਕੇ ਨਹੀਂ ਗਿਆ। ਹੁਣ ਮੈਂ ਉਹਨਾਂ ਕੋਲ ਇਜਾਜ਼ਤ ਲੈ ਕੇ, ਪਾਸਟਰ ਜੀ ਨਾਲ ਮੇਰੀ ਗੱਲ ਹੋ ਰਹੀ ਸੀ ਰਾਤੀ, ਮੈਂ ਕਿਹਾ ਮੈਂ ਜ਼ਰੂਰ ਆਉਂਗਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਪੂਰੀ ਕਲੀਸਿਆ ਦਾ, ਪੂਰੇ ਪਾਸਟਰ ਸਾਹਿਬਾਨਾਂ ਦਾ, ਤੁਹਾਡੇ ਪਿਆਰ ਦੇਣ ਦਾ। ਔਰ ਪਾਸਟਰ ਜੀ ਤੁਸੀਂ ਇੱਕ ਗੱਲ ਕਹੀ ਸੀ ਔਰ ਸੈਕਟਰੀ ਸਾਹਿਬ ਨੇ ਇੱਕ ਗੱਲ ਕਹੀ ਸੀ, ਬਿਸ਼ਪ ਸਾਹਿਬ ਵੀ ਇੱਕ ਐਮਐਲਏ ਅਸੀਂ ਦੇਖਣਾ ਚਾਹੁੰਦੇ ਹਾਂ। ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰੋ, ਇੱਕ ਨਹੀਂ ਅਸੀਂ 5 ਐਮਐਲਏ ਬਣਾਵਾਂਗੇ ਪੰਜਾਬ।